ਇੱਕ ਸਵਾਲ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਘੁੰਮਦਾ ਨਜ਼ਰ ਆ ਰਿਹਾ ਹੈ ਕਿ ਪਾਕਿਸਤਾਨੀ ਆਰਮੀ ਵੱਲੋਂ ਆਪਣੇ ਹੀ ਯੂਟਿਊਬਰਸ ਸਨਾ ਅਮਜਦ ਔਰ ਸ਼ੋਹੇਬ ਚੌਧਰੀ ਨੂੰ ਫਾਹੇ ਲਾ ਦਿੱਤਾ ਗਿਆ। ਅਚਾਨਕ ਇਹ ਸਵਾਲ ਕਿਉਂ ਖੜਾ ਹੋ ਗਿਆ? ਕੀ ਇਹੋ ਜਿਹਾ ਇਹਨਾਂ ਯੂਟਿਊਬਰਸ ਨੇ ਕਰ ਦਿੱਤਾ ਕਿ ਇਹਨਾਂ ਦੀ ਆਪਣੀ ਸਰਕਾਰ ਹੀ, ਇਹਨਾਂ ਦੀ ਆਪਣੀ ਆਰਮੀ ਹੀ ਇਹਨਾਂ ਦੇ ਖਿਲਾਫ ਹੋ ਗਈ ਹੈ, ਜਿਸ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਆ ਉਹਨਾਂ ਦੇ ਬਿਨਾਂ ਤੇ? ਹਾਲਾਂਕਿ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿ ਇਦਾਂ ਦਾ ਕੁਝ ਹੋਇਆ, ਇਹ ਸਿਰਫ ਅਨੁਮਾਨਿਤ ਤੌਰ ਦੇ ਉੱਤੇ ਉੱਠਦੇ ਸਵਾਲ ਹੋ ਸਕਦੇ ਨੇ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਇਹ ਦੋਵੇਂ ਯੂਟਿਊਬਰਸ ਗੋਸਟਡ ਨੇ। ਇਹ ਸਮਝ ਨਹੀਂ ਆ ਰਿਹਾ ਕਿ ਕਿੱਥੇ ਚਲੇ ਗਏ। ਹਾਲਾਂਕਿ ਸੋਸ਼ਲ ਮੀਡੀਆ ਉੱਤੇ ਉੱਠੀਆਂ ਚਰਚਾਵਾਂ ਦੇ ਵਿੱਚ ਇਹ ਜ਼ਰੂਰ ਕਿਹਾ ਗਿਆ ਸੀ, ਅਫਵਾਹਾਂ ਉੱਠੀਆਂ ਸੀ ਕਿ ਇਹਨਾਂ ਨੂੰ ਪੁਲਿਸ ਗ੍ਰਿਫਤਾਰ ਕਰ ਗਈ ਹੈ, ਇਹ ਗ੍ਰਿਫਤਾਰ ਹੋ ਚੁੱਕੇ ਨੇ। ਹਾਲਾਂਕਿ ਬਾਰਾਂ ਦੇ ਕਰੀਬ ਯੂਟਿਊਬਰਸ ਦੱਸੇ ਜਾ ਰਹੇ ਨੇ ਔਰ ਉਹਨਾਂ ਬਾਰਾਂ ਦੇ ਵਿੱਚ ਮੀਡੀਆ ਰਿਪੋਰਟਸ ਦੇ ਮੁਤਾਬਕ ਇਹ ਦੋਵੇਂ, ਯਾਨੀ ਕਿ ਸਨਾ ਅਮਜਦ ਔਰ ਸ਼ੋਹੇਬ ਚੌਧਰੀ ਵੀ ਸ਼ਾਮਿਲ ਨੇ। ਸਨਾ ਅਮਜਦ ਤਾਂ ਆਪਣੇ ਨਾਂ ਦੇ ਉੱਤੇ ਹੀ ਇੱਕ ਚੈਨਲ, YouTube channel ਚਲਾਉਂਦੇ ਸਨ, ਜਿਹਦੇ ਵਿੱਚ ਉਹ ਰੈਗੂਲਰ ਬੇਸਿਸ ਦੇ ਉੱਤੇ ਪਾਕਿਸਤਾਨੀ ਆਵਾਮ ਦੇ ਨਾਲ ਗੱਲਬਾਤ ਕਰਦੇ ਸਨ, ਚਲੰਤ ਮੁੱਦਿਆਂ ਦੇ ਉੱਤੇ ਚਰਚਾਵਾਂ ਕਰਦੇ ਸਨ। ਤੇ ਸ਼ੋਹੇਬ ਚੌਧਰੀ ਦਾ ਚੈਨਲ ਦ ਰੀਅਲ ਐਂਟਰਟੇਨਮੈਂਟ ਇਹ ਵੀ ਖਾਸਾ ਮਸ਼ਹੂਰ ਸੀ ਔਰ ਇਹਨਾਂ ਦੀ ਇਹਨਾਂ ਦੀ ਜਿਹੜੀ ਮਸ਼ਹੂਰੀ ਹੈ, ਇਹਨਾਂ ਦੀ ਜਿਹੜੀ ਮਸ਼ਹੂਰੀਅਤ ਹੈਗੀ ਹੈ, ਉਹ ਸਿਰਫ ਪਾਕਿਸਤਾਨ 'ਚ ਨਹੀਂ ਸਗੋਂ ਦੁਨੀਆ ਭਰ 'ਚ ਦੱਸੀ ਜਾਂਦੀ ਹੈ ਔਰ ਖਾਸ ਤੌਰ ਦੇ ਉੱਤੇ ਭਾਰਤ ਦੇ ਵਿੱਚ ਇਹਨਾਂ ਦੇ ਵਿਊਅਰਸ ਕਾਫੀ ਸੀ। ਪਰ ਕਾਫੀ ਦਿਨਾਂ ਤੋਂ ਇਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ, ਆਪਣੇ YouTube ਦੇ ਉੱਤੇ ਕੁਝ ਵੀ ਅਪਲੋਡ ਨਹੀਂ ਕੀਤਾ ਔਰ ਕਿਆਸਰਾਈਆਂ ਲਾਈਆਂ ਜਾ ਰਹੀਆਂ ਕਿ ਕਿਤੇ ਨਾ ਕਿਤੇ ਇਹ ਭਾਰਤ ਪੱਖੀ ਗੱਲਾਂ ਕਰ ਰਹੇ ਸਨ, ਇਸ ਕਰਕੇ ਇਹ ਜੋ ਸਵਾਲ ਖੜਾ ਹੋ ਰਿਹਾ ਉਸ ਦੇ ਬਿਨਾਂ ਤੇ ਸ਼ਿਕਾਰ ਹੋ ਗਏ। ਹਾਲਾਂਕਿ ਇਸ ਚੀਜ਼ ਦੀ ਕੋਈ ਪੁਸ਼ਟੀ ਨਹੀਂ ਕੀਤੀ ਜਾ ਸਕਦੀ। ਸੋਸ਼ਲ ਮੀਡੀਆ ਦੇ ਉੱਤੇ ਇੱਕ ਸਵਾਲ ਖੜਾ ਹੋਇਆ ਔਰ ਉਹ ਸਵਾਲ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਇਹ ਦੋ ਯੂਟਿਊਬਰਸ ਸਨਾ ਅਮਜਦ ਔਰ ਸ਼ੋਹੇਬ ਚੌਧਰੀ ਕਿੱਥੇ ਨੇ? ਇਹਨਾਂ ਦੀਆਂ ਚਰਚਾਵਾਂ ਚੱਲਦੀਆਂ ਪਈਆਂ ਨੇ। ਕੀ ਪਾਕਿਸਤਾਨੀ ਆਰਮੀ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਾਂ ਜੋ ਸਵਾਲ ਖੜਾ ਹੋ ਰਿਹਾ ਅਸਲ ਦੇ ਵਿੱਚ ਕੀ ਇਹਨਾਂ ਨੂੰ ਅਸਲ ਦੇ ਵਿੱਚ ਫਾਹੇ ਲਾ ਦਿੱਤਾ ਗਿਆ? ਬਹੁਤ ਸਾਰੇ ਸਵਾਲ ਖੜੇ ਹੋ ਰਹੇ ਆ। ਇੱਥੇ ਇੱਕ ਹੋਰ ਤੱਥ ਸਾਹਮਣੇ ਆਉਂਦਾ ਕਿ ਸਨਾ ਅਮਜਦ ਦੇ YouTube channel ਤੋਂ ਇੱਕ ਵੀਡੀਓ ਪਾਰਟਿਕੂਲਰਲੀ ਡਿਲੀਟ ਹੋ ਚੁੱਕੀ ਹੈ। ਉਹ ਵੀਡੀਓ ਸਨਾ ਅਮਜਦ ਦੇ ਚੈਨਲ ਤੇ ਸੀ ਔਰ ਉਹਦਾ ਸਿਰਲੇਖ ਸੀ ਮੋਦੀ ਹਮਾਰਾ ਸ਼ੇਰ ਹੈ, ਔਰ ਉਹ ਵੀਡੀਓ ਜਿਹੜੀ ਹੈ ਉਹ ਜੰਮੂ ਕਸ਼ਮੀਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦੌਰੇ ਦੇ ਸੰਬੰਧੀ ਬਣਾਈ ਗਈ ਦੱਸੀ ਜਾ ਰਹੀ ਹੈ ਔਰ ਉਸ ਵੀਡੀਓ ਨੂੰ ਪਾਰਟਿਕੂਲਰਲੀ ਕਹਿੰਦੇ ਡਿਲੀਟ ਕਰ ਦਿੱਤਾ ਗਿਆ। ਇਹ ਆਪਣੇ ਆਪ 'ਚ ਹੈਰਾਨੀ ਦੀ ਗੱਲ ਹੈ। ਫਿਲਹਾਲ ਇਹ ਆਪਣੇ ਆਪ 'ਚ ਬੜਾ ਵੱਡਾ ਮੁੱਦਾ ਬਣਦਾ ਨਜ਼ਰ ਆ ਰਿਹਾ ਹੈ ਕਿ ਦੋ ਯੂਟਿਊਬਰਸ ਵਿਸ਼ੇਸ਼ ਤੌਰ ਦੇ ਉੱਤੇ ਲਾਪਤਾ, ਕਿੱਥੇ ਨੇ ਕੋਈ ਪਤਾ ਨਹੀਂ, ਗ੍ਰਿਫਤਾਰ ਨੇ ਜਾਂ ਕੀ ਕੁਝ ਹੋਇਆ, ਜੇ ਕੁਝ ਵੀ ਇਸ ਬਾਰੇ ਸਾਹਮਣੇ ਨਹੀਂ ਆ ਰਿਹਾ। ਇਹ ਸਵਾਲ ਆਪਣੇ ਆਪ 'ਚ ਬਹੁਤ ਵੱਡਾ ਹੈ ਔਰ ਜੇ ਇਹ ਸਵਾਲ ਰੱਬ ਨਾ ਕਰੇ ਸਹੀ ਨਿਕਲ ਆਉਂਦਾ ਤੇ ਕੀ ਹਾਲਾਤ ਬਣਦੇ ਆ, ਇਹ ਵੀ ਕਿਆਸੇ ਜਾ ਸਕਦੇ ਨੇ। ਫਿਲਹਾਲ ਇਹ ਸਵਾਲ ਵੱਡੇ ਪੱਧਰ ਤੇ ਖੜਾ ਹੋ ਰਿਹਾ, ਇੰਟਰਨੈਸ਼ਨਲ ਬਾਰਡਰਸ ਕ੍ਰਾਸ ਕਰਦਾ ਨਜ਼ਰ ਆ ਰਿਹਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।